ਝੋਨਾ ਦੇਖੋ ਬਈ ਖੜਿਆ ਹੋਇਆ, ਜਿੱਥੋਂ ਦੀ ਸਪਰੇਅ ਕਰਦੇ ਆ ਪੱਕੇ ਲਾਂਘੇ ਬਣਾਉਣੇ ਪੈ ਗਏ, ਕਿਉਂਕਿ ਇਹਦੇ ਵਿੱਚ ਦੀ ਲੰਘੇ ਦਾ ਮੁੰਜਰਾ ਇੰਨੀ ਜ਼ਿਆਦਾ ਹੈ। ਗਵਾਂਢੀ ਦਾ ਐਂ ਕਹਿੰਦੇ ਵੀ 150 ਮਣ ਨਿਕਲੂ, ਕੋਈ ਕਹਿੰਦਾ 135 ਮਣ ਨਿਕਲੂ, ਪਰ ਲੱਗਦਾ ਵੀ 100 ਤੋਂ ਤਾਂ ਪਲੱਸ ਜਾਊਗੀ ਜਾਊਗਾ, ਕਿਉਂਕਿ ਝੋਨਾ ਫਸਿਆ ਖੜਿਆ ਬਈ। ਨਾ ਤਾਂ ਇਹ 'ਚ ਕੋਈ ਲੱਗਦਾ ਵੀ ਫੋਕ ਦਿਖਦੀ, ਨਾ ਇਹ 'ਚ ਹਲਦੀ ਰੋਗ ਤਾਂ ਬਹੁਤ ਜ਼ਿਆਦਾ ਹੈ ਇਸ ਵਾਰ, ਹਲਦੀ ਰੋਗ ਦਾ ਇੱਕ ਦਾਣਾ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਧਿਆਨ ਨਾਲ ਨੇੜੇ ਮਾਰਿਓ ਬਈ, ਫੋਕ ਵਾਲਾ ਮੈਂ ਕਹਿੰਦਾ ਕਿਸੇ ਬੱਲੀ 'ਚ ਕੋਈ ਦਾਣਾ,
ਹਾਂ, ਕਿਸੇ ਬੱਲੀ 'ਚ ਵੀ ਫੋਕ ਨਹੀਂ ਹੈਗਾ ਕੋਈ ਪੱਤੇ ਦੇ ਵਿੱਚ।
ਨਹੀਂ। ਵੈਰਾਈਟੀ ਕਿਹੜੀ ਆ ਗਈ ਇਹ ਨਵੀਂ ਜੀ?
ਇਹ ਪੰਜਾਬ ਵਨ ਦੇ ਨਾਮ ਤੇ ਆਊਗੀ ਜੀ ਇਹ।
ਅੱਛਾ ਜੀ, ਇਹ ਮਤਲਬ ਤੁਹਾਡੇ ਕੋਲ ਨਵੀਂ ਹੈ ਬੀਜ,
ਹਾਂਜੀ ਹਾਂਜੀ। ਹਾਂਜੀ, ਆਪਣੇ ਕੋਲ ਨਵੀਂ ਆ। ਇਹਦੀ ਜਿਹੜੀ ਹਾਈਟ ਆ ਤੁਸੀਂ ਦੇਖ ਸਕਦੇ ਆ ਆਪਾਂ, ਨੋਰਮਲ ਹਾਈਟ ਆ, ਹਾਈਟ ਕੋਈ ਜ਼ਿਆਦਾ ਨਹੀਂ ਗੀ।
ਨਾ ਕੋਈ ਹਾਈਟ ਜ਼ਿਆਦਾ ਹੈ ਨਾ। ਹੂੰ
ਜੇ ਆਪਾਂ ਥੱਲੇ ਇਹਦੇ ਹੱਥ ਵੀ ਘਲਾਉਣਾ ਚਾਹੀਏ, ਥੱਲੇ ਹੱਥ ਨਹੀਂ ਜਾਂਦਾ, ਇੰਨੀ ਜ਼ਿਆਦਾ ਫੁਟਾਵ ਆ ਤੇ ਮੁੰਜਰ ਆ ਇਹਦੇ 'ਚ।
ਹੂੰ ਹੂੰ ਇਹ ਇਹਦੇ ਵਿੱਚ
ਆਹ ਦੇਖੋ ਥੱਲੇ ਮੁੱਢ ਨੇ ਜਿਹੜੇ ਬਿਲਕੁਲ ਹਰੇ ਪਏ ਆ ਤੇ ਦਾਣੇ ਪੱਕ ਗਏ ਆ।
ਹਾਂਜੀ, ਜਦੋਂ ਝੋਨੇ ਥੱਲੇ ਮੁੱਢ ਹਰੇ ਖੜੇ ਹੋਣ, ਝੋਨਾ ਪੱਕਿਆ ਹੋਵੇ, ਉੱਥੋਂ ਪਤਾ ਲੱਗਦਾ ਵੀ ਝੋਨੇ ਨੇ ਵੀ ਬਹੁਤ ਜ਼ਿਆਦਾ ਨਿਕਲਣਾ।
ਹਾਂਜੀ ਹਾਂਜੀ।
ਜਿਹੜੇ ਕਿਸਾਨ ਵੀਰ ਨੇ ਇੱਕ ਵਾਰੀ ਇੱਥੇ ਆ ਕੇ ਦੇਖ ਲਿਆ ਝੋਨਾ ਖੜਿਆ, ਉਹਨੇ ਸਿਰਫ ਇੱਕੋ ਗੱਲ ਕਹਿਣੀ ਬਈ ਬੀਜ ਸਾਨੂੰ ਕਦੋਂ ਦੇ ਦੋਗੇ? ਇਹੀ ਪੁੱਛਣੇ ਕਦੋਂ ਮਿਲ ਜੂਗਾ ਇਹ ਆਪਣਾ ਗ੍ਰੇਡਿੰਗ ਹੋ ਕੇ?
ਹਾਂਜੀ, ਆਪਾਂ ਪੰਜਵੇਂ ਮਹੀਨੇ ਦੇ ਵਿੱਚ ਸਟਾਰਟਿੰਗ ਹੋਊਗੀ ਇਹਦੀ।
ਮਾਰਚ ਦੇ ਵਿੱਚ ਮਿਲ ਜੂਗਾ ਜੀ, ਮਾਰਚ ਦੇ ਲਾਸਟ ਤੱਕ ਲਾ ਲਓ ਵੀ ਮਿਲ ਜੂਗਾ, ਪੈਕਿੰਗ ਹੋਊ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਝੋਨਾ ਆਇਆ ਖੜਾ ਹੀ ਖੜਾ ਵੀ ਤੁਸੀਂ ਦੇਖ ਸਕਦੇ ਹੋ, 8 ਕਿੱਲੇ 6 ਕਿੱਲੇ ਬਾਈ, 6 6.5 ਕਿੱਲੇ ਬਾਈ ਉਹਨਾਂ ਕੋਲੇ ਖੜਿਆ।
6.5 ਕਿੱਲੇ ਥਾਂ ਹੈਗਾ ਜੀ,
ਪਿੰਡ ਲੋਹਾਰ ਖੇੜਾ, ਜ਼ਿਲ੍ਹਾ ਮਾਨਸਾ ਕੇ ਮਾਨਸਾ ਜ਼ਿਲ੍ਹਾ ਦੇ।
ਮਾਨਸਾ ਜ਼ਿਲ੍ਹਾ ਜੀ।